ਹਾਂਜੀ, ਸਤਿ ਸ਼੍ਰੀ ਅਕਾਲ ਜੀ। Bathinda family channal ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਜਿਹੜੀ ਆਪਾਂ ਵੀਡੀਓ ਲੈ ਕੇ ਆਏ, ਵੀਡੀਓ ਆਪਾਂ ਕੁੱਤੇ ਦੇ ਰਿਲੇਟਡ ਲੈ ਕੇ ਆਏ। ਜੇ ਆਪਣੇ ਘਰ ਦੇ ਵਿੱਚ ਕੁੱਤਾ ਰੱਖਿਆ ਤਾਂ ਉਹਦੇ ਸ਼ੁਭ ਜਾਂ ਅਸ਼ੁਭ ਕੀ ਸੰਕੇਤ ਦਿੰਦਾ, ਕਿਵੇਂ ਕਿਵੇਂ ਕੀ ਸੰਕੇਤ ਆਪਾਂ ਤੋਂ ਮਿਲਦੇ ਹੈਗੇ, ਆਪਾਂ ਇਹਦੇ ਬਾਰੇ ਤੁਹਾਨੂੰ ਦੱਸਦੇ ਹਾਂ। ਜੇ ਤੁਹਾਡੇ ਘਰ ਦੇ ਵਿੱਚ ਕੁੱਤਾ ਨਹੀਂ ਰੱਖਿਆ, ਉਹ ਬਾਹਰੋਂ ਕੋਈ ਆ ਕੇ ਬਾਰ 'ਚ ਬਹਿੰਦਾ, ਤਾਂ ਆਪਾਂ ਉਹਦੇ ਬਾਰੇ ਵੀ ਤੁਹਾਨੂੰ ਸਾਰਾ ਦੱਸਾਂਗੇ ਵੀ ਕੁੱਤੇ ਦੇ ਕੀ ਸਹੀ ਸੰਕੇਤ ਹੁੰਦੇ ਆ, ਕੁੱਤੇ ਦੇ ਕੀ ਗਲਤ। ਜੇ ਆਪਾਂ ਕੁੱਤਾ ਆਪਦੇ ਘਰ ਦੇ ਵਿੱਚ ਰੱਖਦੇ ਹਾਂ, ਆਪਾਂ ਨੂੰ ਕੀ ਮਿਲਦਾ, ਕੀ ਫਲ ਮਿਲਦਾ, ਆਪਾਂ ਤੁਹਾਨੂੰ ਉਹਦੇ ਬਾਰੇ ਵੀ ਦੱਸਦੇ ਹਾਂ। ਪਾਪਾਂ ਦਾ ਨਾਸ਼ ਹੁੰਦਾ ਜਦੋਂ ਆਪਾਂ ਕੁੱਤਾ ਆਪਦੇ ਘਰ ਦੇ ਵਿੱਚ ਰੱਖਦੇ ਹਾਂ ਜੀ, ਤੇ ਆਸ਼ੀਰਵਾਦ ਬਣਿਆ ਰਹਿੰਦਾ ਹੈਗਾ ਤੇ ਘਰ ਦੇ ਵਿੱਚ ਸੁੱਖ ਸਮਰਿੱਧੀ ਆਉਂਦੀ ਹੈ, ਸੰਕਟ ਟਲਿਆ ਰਹਿੰਦਾ। ਕਈ ਵਾਰ ਕੋਈ ਦੁੱਖ ਤਕਲੀਫ, ਕੋਈ ਸੰਕਟ ਆਪਣੇ ਤੇ ਆਉਣਾ ਹੁੰਦਾ ਤਾਂ ਕੁੱਤਾ ਆਪਣੇ ਉੱਤੇ ਲੈ ਲੈਂਦਾ ਜੀ, ਜਿਹੜਾ ਆਪਾਂ ਘਰ ਦੇ ਵਿੱਚ ਪਾਲਦੇ ਹਾਂ। ਤਾਂ ਕਰਕੇ ਕਹਿੰਦੇ ਨੇ ਉਹ ਕੁੱਤਾ ਸ਼ੁਭ ਹੁੰਦਾ ਘਰ ਦੇ ਵਿੱਚ ਪਾਲਿਆ। ਰੋਗਾਂ ਤੋਂ ਮੁਕਤੀ ਮਿਲਦੀ ਹੈ ਜੀ, ਧਨ ਦੀ ਪ੍ਰਾਪਤੀ ਹੁੰਦੀ ਹੈ, ਆਪਣੇ ਸੰਤਾਨ ਦਾ ਸੁੱਖ ਮਿਲਦਾ ਜੇ ਆਪਣੇ ਘਰ ਦੇ ਵਿੱਚ ਕੁੱਤਾ ਰੱਖਿਆ ਹੁੰਦਾ। ਮਨ ਨੂੰ ਸ਼ਾਂਤੀ ਸਕੂਨ ਮਿਲਦਾ, ਬੁਰੀ ਨਜ਼ਰ ਤੋਂ ਮਨ ਨੂੰ ਸ਼ਾਂਤੀ ਸਕੂਨ ਮਿਲਦਾ, ਬੁਰੀ ਨਜ਼ਰ ਤੋਂ ਬਚਾਉਂਦਾ ਹੈਗਾ, ਜੀਵਨ ਆਪਣਾ ਸੁਖੀ ਮਹਿਸੂਸ ਕਰਦਾ। ਵੇਖੋ, ਕਈ ਵਾਰ ਆਪਾਂ ਕਹਿੰਦੇ ਕੁੱਤਾ, ਜਦੋਂ ਕੁੱਤਾ ਆਪਣੇ ਨਾਲ ਖੇਡਦਾ ਜਾਂ ਆਪਾਂ ਨੂੰ ਵਾਰ ਵੇਖਦੇ ਹਾਂ, ਕਈ ਵਾਰ ਆਪਾਂ ਟੈਨਸ਼ਨ ਦੇ ਵਿੱਚ ਬੈਠੇ ਹੁੰਦੇ ਹਾਂ, ਕੁੱਤਾ ਆਪਣੇ ਕੋਲ ਆਉਂਦਾ, ਚੌੜ ਕਰਦੇ ਆਪਾਂ, ਹਨਾ, ਆਪਣੇ ਨਾਲ ਖੇਡਦਾ, ਤਾਂ ਆਪਣੇ ਸਾਰੇ ਆਪਾਂ ਉਸ ਟਾਈਮ ਦੀ ਸਾਰੀ ਟੈਨਸ਼ਨ ਭੁੱਲ ਜਾਂਦੇ ਹਾਂ, ਸਾਰੀ ਗੱਲ ਭੁੱਲ ਜਾਂਦੇ ਹਾਂ। ਤੇ ਆਪਾਂ ਕਈ ਵਾਰ ਕੁੱਤੇ ਨਾਲ ਖੇਡਣਾ। ਇਹਦੇ ਲਈ ਕੁੱਤਾ ਜਦੋਂ ਆਪਾਂ ਘਰ ਹੁੰਦਾ, ਪਰ ਬਹੁਤ ਲੋਕ ਕੁੱਤੇ ਨੂੰ ਘਰ ਦੇ ਵਿੱਚ ਪਾਲਣਾ ਨਹੀਂ ਪਸੰਦ ਕਰਦੇਗੇ। ਤੇ ਜੇ ਆਪਣੇ ਘਰ ਦੇ ਵਿੱਚ ਬਾਹਰ ਅੱਗੇ ਆ ਕੇ ਕੁੱਤਾ ਬੈਠਦਾ ਹੈ ਤੇ ਉਹਦੇ ਕੀ ਸੰਕੇਤ ਹੁੰਦੇ ਹੈਗੇ ਜੀ। ਜਦੋਂ ਆਪਣੇ ਕੁੱਤਾ ਘਰ ਦੇ ਵਿੱਚ ਆ ਕੇ ਕਈ ਵਾਰ ਬੈਠ ਜਾਂਦਾ ਤਾਂ ਸ਼ਾਂਤ ਬੈਠਾ ਤਾਂ ਸ਼ੁਭ ਸੰਕੇਤ ਹੁੰਦੇ ਆ, ਤੁਹਾਨੂੰ ਕਿਸੇ ਤਰ੍ਹਾਂ ਦਾ ਕੋਈ ਖਤਰਾ ਨਹੀਂ। ਉਹਨੂੰ ਥੋੜ੍ਹੀ ਬਹੁਤ ਤੁਸੀਂ ਰੋਟੀ ਪਾ ਦਿਓ, ਤੁਹਾਨੂੰ ਪੁੰਨ ਜ਼ਰੂਰ ਲੱਗੂਗਾ। ਜੇ ਉਹ ਚੀਕ ਰਿਹਾ ਹੈ ਜਾਂ ਕੋਈ ਆਵਾਜ਼ ਕੱਢ ਰਿਹਾ ਜਾਂ ਕੋਈ ਰੋਣ ਦੀਆਂ ਆਵਾਜ਼ਾਂ ਕੱਢ ਰਿਹਾ, ਜੇ ਤਾਂ ਉਹਨੂੰ ਤੁਸੀਂ ਭਜਾਓ ਨਾ, ਕੁੱਟੋ ਨਾ, ਮਾਰੋ ਨਾ, ਉਹਨੂੰ ਤੁਸੀਂ ਭੋਜਨ ਜ਼ਰੂਰ ਖਵਾਓ। ਭੋਜਨ ਖਵਾ ਕੇ ਉਹ ਚੁੱਪ ਕਰ ਜੂ, ਫਿਰ ਉੱਥੋਂ ਚਲਾ ਜਾਊਗਾ ਜੀ। ਜੇ ਆਪਾਂ ਉਹਨੂੰ ਕੁੱਟਦੇ ਮਾਰਦੇ ਹਾਂ, ਉਹ ਕਰਦੇ, ਤੇ ਜਿਹੜੀ ਅੰਨਪੂਰਨਾ ਮਾਂ ਹੁੰਦੀ ਉਹ ਆਪਣੇ ਨਾਲ ਨਾਰਾਜ਼ ਹੋ ਜਾਂਦੀ ਹੈ। ਇਹ ਬੇਜ਼ੁਬਾਨ ਜਾਨਵਰ ਹੁੰਦੇ ਆ, ਇਹਨਾਂ ਨੂੰ ਮਾਰਨਾ ਨਹੀਂ ਚਾਹੀਦਾ। ਜਿਹੜੇ ਸ਼ੁਭ ਸੰਕੇਤ ਹੁੰਦੇ ਆ ਕੁੱਤਾ ਆਉਂਦੇ, ਉਹ ਮੈਂ ਤੁਹਾਨੂੰ ਦੱਸਦੀ ਹਾਂ, ਤੇ ਜਿਹੜੇ ਅਸ਼ੁਭ ਹੁੰਦੇ ਆਪਾਂ ਉਹ ਵੀ ਦੱਸਦੇ ਹਾਂ ਜੀ। ਜਦੋਂ ਕਾਲਾ ਕੁੱਤਾ ਆਪਣੇ ਘਰ ਦੇ ਵਿੱਚ ਆਉਂਦਾ ਹੈ ਤੇ ਉਸ ਸਮੇਂ ਵੀ ਭੂਤ ਪ੍ਰੇਤਾਂ ਦਾ ਜਿਵੇਂ ਕੋਈ ਵਾਸ ਹੁੰਦਾ, ਕੋਈ ਨੈਗੇਟਿਵ ਐਨਰਜੀ ਹੁੰਦੀ ਹੈ, ਉਹਦੇ ਨਾਲ ਕਾਲਾ ਕੁੱਤਾ ਆਪਣੇ ਘਰ ਦੇ ਵਿੱਚ ਆਉਂਦਾ ਹੈਗਾ। ਆਪਾਂ ਉਸ ਕੁੱਤੇ ਨੂੰ ਦੁੱਧ ਪਿਆ ਦਿੰਦੇ ਹਾਂ, ਆਪਣਾ ਸ਼ਨੀ ਦਾ ਪ੍ਰਕੋਪ ਦੂਰ ਹੋ ਜਾਂਦਾ। ਤੇ ਜੇ ਆਪਾਂ ਉਸ ਕੁੱਤੇ ਨੂੰ ਭਜਾਉਂਦੇ ਆ ਤੇ ਮਾਰਦੇ ਆ, ਤਾਂ ਉਹ ਕੁੱਤਾ ਆਪਾਂ ਨੂੰ ਇੱਕ ਤਰ੍ਹਾਂ ਦਾ ਸਰਾਪ ਜਾਂ ਪਾਪ ਹੀ ਦਿੰਦਾ ਹੈਗਾ ਜੀ। ਜੇ ਵਾਰ-ਵਾਰ ਉਹ ਸ਼ਨੀਵਾਰ ਵਾਲੇ ਦਿਨ ਤੁਹਾਡੇ ਘਰ ਆਉਂਦਾ ਤਾਂ ਤੁਸੀਂ ਸਮਝੋ ਵੀ ਕਿਸੇ ਦਾ ਕੁਛ ਕੀਤਾ ਕਰਾਇਆ ਹੈਗਾ, ਵੀ ਜਿਹੜਾ ਵਾਰ-ਵਾਰ ਤੁਹਾਡੇ ਘਰ ਦੇ ਵਿੱਚ ਆਉਂਦਾ, ਤੁਹਾਡੇ ਘਰ ਦੇ ਵਿੱਚ ਜ਼ਰੂਰ ਕੋਈ ਕਾਲਾ ਜਾਦੂ ਟੂਣਾ ਜਿਹੜਾ ਸ਼ਨੀਵਾਰ ਵਾਲੇ ਦਿਨ ਕੁੱਤਾ ਤੁਹਾਡੇ ਘਰ ਆਉਂਦਾ। ਫਿਰ ਤੁਸੀਂ ਸ਼ਨੀ ਮੰਦਿਰ ਦੇ ਵਿੱਚ ਜਾ ਕੇ ਤੇਲ ਦਾ ਦੀਵਾ ਜਗਾ ਸਕਦੇ ਹੋ ਸ਼ਨੀਵਾਰ ਵਾਲੇ ਦਿਨ, ਉਪਾਅ ਤੁਹਾਨੂੰ ਆਪਾਂ ਦੱਸਦੇ ਹਾਂ। ਤੇ ਜੇ ਨਹੀਂ ਵੀ ਸ਼ਨੀ ਮੰਦਿਰ ਨਜ਼ਦੀਕ, ਤਾਂ ਤੁਸੀਂ ਸ਼ਿਵ ਮੰਦਿਰ ਤੇ ਜਾ ਕੇ ਸ਼ਨੀਵਾਰ ਵਾਲੇ ਦਿਨ ਸ਼ਿਵਲਿੰਗ ਦੇ ਉੱਤੇ ਤੁਸੀਂ ਪਾਣੀ ਦਾ ਲੋਟਾ ਘਰੋਂ ਲੈ ਲੈ ਜਿਓ ਤੇ ਜਲ ਚੜ੍ਹਾ ਸਕਦੇ ਹੋ।
ਜੇਕਰ ਤੁਸੀਂ ਗੇਟ ਦੇ ਅੱਗੇ ਪਾਣੀ ਰੱਖਿਆ, ਜਿਵੇਂ ਹੁਣ ਗਰਮੀ ਦਾ ਮੌਸਮ ਹੈ, ਕੁੱਤਾ ਤੁਹਾਡੇ ਬਾਰ ਦੇ ਅੱਗੇ ਜਾਂ ਘਰ ਦੇ ਵਿੱਚ ਆ ਕੇ ਪਾਣੀ ਪੀਂਦਾ ਤੇ ਬਹੁਤ ਸ਼ੁਭ ਸੰਕੇਤ ਆ। ਤੁਸੀਂ ਦੇਖਿਓ, ਤੁਹਾਡੇ ਸਿਰੋਂ ਕਰਜ਼ਾ ਹੌਲੀ ਹੌਲੀ ਉਤਰ ਜਾਊਗਾ ਤੇ ਕੋਈ ਅਮੀਰੀ ਆਉਣ ਦੇ, ਕੋਈ ਚੰਗੇ ਦਿਨ ਆਉਣ ਦੇ ਸੰਕੇਤ ਹੁੰਦੇ ਆ। ਤੁਹਾਨੂੰ ਅਮੀਰ ਬਣਨ ਤੋਂ ਕੋਈ ਨਹੀਂ ਰੋਕ ਸਕਦਾ, ਸਮਾਂ ਤੁਹਾਡਾ ਬਹੁਤ ਚੰਗਾ ਹੋਊਗਾ। ਘਰ ਦੇ ਕੋਲ ਆ ਕੇ ਕੁੱਤਾ ਆਉਂਦਾ ਤੁਹਾਡੇ ਘਰ ਕੋਲੇ, ਤੁਸੀਂ ਉਹਨੂੰ ਭੋਜਨ ਖਵਾਉਂਦੇ ਹੋ, ਰੋਟੀ ਖਵਾਉਂਦੇ ਹੋ ਨਾ, ਇਸ ਕਰਨ ਨਾਲ ਕੀ ਹੁੰਦਾ, ਰੋਟੀ ਖਵਾਉਣ ਨਾਲ ਜਿਹੜੀ ਅੰਨਪੂਰਨਾ ਮਾਂ ਹੁੰਦੀ ਬਹੁਤ ਖੁਸ਼ ਹੁੰਦੀ ਹੈ। ਉਹ ਕੁੱਤਾ ਤੁਹਾਡੇ ਘਰ ਆਉਂਦਾ ਜਿਹੜਾ, ਉਹ ਅੰਨਪੂਰਨਾ ਮਾਂ ਦੇ ਆਉਣ ਦਾ ਤੁਹਾਨੂੰ ਸੰਕੇਤ ਦਿੰਦਾ ਵੀ ਤੁਹਾਡੇ ਘਰ ਆ ਰਹੀ ਹੈ। ਜੇ ਆਪਾਂ ਭੋਜਨ ਖਵਾਉਂਦੇ ਤਾਂ ਬਹੁਤ ਖੁਸ਼ ਹੁੰਦੇ। ਜਿਹੜੇ ਹੁਣ ਤੁਸੀਂ ਆਪ ਵੀ ਸਮਝੋ, ਜਿਹੜੇ ਘਰ ਦੇ ਵਿੱਚ ਅੰਨਪੂਰਨਾ ਦਾ ਵਾਸ ਹੋ ਜਾਂਦਾ ਤੇ ਫਿਰ ਉਹ ਘਰ ਦੇ ਵਿੱਚ ਕਦੇ ਵੀ ਅੰਨ ਧਨ ਦੀ ਕਮੀ ਨਹੀਂ ਰਹਿੰਦੀ, ਭੰਡਾਰ ਲੱਗ ਜਾਂਦੇ ਜੀ। ਇਹਦੇ ਲਈ ਕਦੇ ਵੀ ਘਰ ਦੇ ਵਿੱਚ ਆਏ ਕੁੱਤੇ ਨੂੰ ਖਾਲੀ ਨਾ ਮੋੜੋ, ਉਹਨੂੰ ਝਿੜਕੋ ਨਾ, ਉਹਨੂੰ ਮਾਰੋ ਨਾ, ਉਹਨੂੰ ਰੋਟੀ ਜ਼ਰੂਰ ਪਾਓ। ਜਦੋਂ ਤੁਸੀਂ ਕਿਤੇ ਵੀ ਜਾ ਰਹੇ ਹੋ, ਕਿਸੇ ਯਾਤਰਾ ਤੇ, ਕਿਸੇ ਵੀ ਕੋਈ ਕੰਮ ਤੇ, ਕੋਈ ਇੰਟਰਵਿਊ ਤੇ, ਕੋਈ ਨੌਕਰੀ ਪੇਸ਼ਾ ਕਿਤੇ ਜਾ ਰਹੇ ਹੋ, ਤੁਹਾਡੇ ਘਰ ਦੇ ਵਿੱਚ ਪਾਲਿਆ ਕੁੱਤਾ ਜਾਂ ਕੋਈ ਬਾਹਰੋਂ ਅਵਾਰਾ ਕੁੱਤਾ ਤੁਹਾਨੂੰ ਦੇਖ ਕੇ ਜ਼ੋਰ-ਜ਼ੋਰ ਦੀ ਪੂਛ ਹਿਲਾ ਰਿਹਾ ਹੈਗਾ, ਆਸੇ-ਪਾਸੇ ਖੜਾ ਨਾ ਤੁਹਾਨੂੰ ਦੇਖ ਕੇ, ਤਾਂ ਤੁਸੀਂ ਸਮਝੋ ਵੀ ਉਸ ਕੰਮ ਦੇ ਵਿੱਚ ਉਹ ਪੂਛ ਹਿਲਾਉਣ ਦਾ ਮਤਲਬ ਕੀ ਹੁੰਦਾ? ਉਹ ਕਹਿ ਰਿਹਾ ਹੁੰਦਾ ਵੀ ਤੁਹਾਨੂੰ ਜਿਹੜੇ ਕੰਮ ਲਈ ਜਾ ਰਹੇ ਆ ਪੂਰੀ ਸਫਲਤਾ ਮਿਲੂਗੀ, ਤੁਹਾਨੂੰ ਉਸ ਕੰਮ ਦੇ ਵਿੱਚ ਪੂਰੀ ਸਫਲਤਾ ਮਿਲੂਗੀ, ਪਰਮਾਤਮਾ ਤੁਹਾਡੇ ਬਿਲਕੁਲ ਨਾਲ ਹੋਊਗਾ। ਪੂਰਾ ਤੁਸੀਂ ਕੌਨਫੀਡੈਂਸ ਨਾਲ ਜਾਓ, ਕਦੇ ਵੀ ਨਹੀਂ ਹੋ ਸਕਦਾ ਵੀ ਉਹ ਕੰਮ ਤੁਹਾਡਾ ਪੂਰਾ ਨਾ ਹੋਵੇ, 100% ਪੂਰਾ ਹੁੰਦਾ ਜੇ ਕੁੱਤਾ ਤੁਹਾਡੇ ਕੋਲ ਆ ਕੇ ਜ਼ੋਰ ਜ਼ੋਰ ਦੀ ਪੂਛ ਹਿਲਾਉਂਦਾ ਤੇ ਤੁਸੀਂ ਕਿਤੇ ਜਾ ਰਹੇ ਹੋ। ਜੇਕਰ ਤੁਸੀਂ ਕੁੱਤੇ ਨੂੰ ਖਾਰਸ਼ ਕਰਦੇ ਦੇਖਦੇ ਹੋਗੇ ਤਾਂ ਸਮਝੋ ਤੁਹਾਨੂੰ ਕਿਸੇ ਪਾਸੇ ਧਨ ਦੀ ਪ੍ਰਾਪਤੀ ਹੋਣ ਵਾਲੀ ਹੈ, ਕਰਜ਼ਾ ਤੁਹਾਡਾ ਬਹੁਤ ਛੇਤੀ ਉਤਰ ਸਕਦਾ ਹੈਗਾ ਤੇ ਧਨ ਦੀ ਪ੍ਰਾਪਤੀ ਤੁਹਾਨੂੰ ਹੋਊਗੀ। ਜੇਕਰ ਕਈ ਲੋਕ ਕਹਿੰਦੇ ਘਰ 'ਚ ਕੁੱਤਾ ਪਾਲਣਾ ਸ਼ੁਭ ਆ ਜਾਂ ਅਸ਼ੁਭ ਆ, ਵੇਖੋ ਇਸ ਬਾਰੇ ਤਾਂ ਆਪਾਂ ਕੁਝ ਨਹੀਂ ਕਹਿ ਸਕਦੇ, ਸਭ ਦੀ ਆਪੋ ਆਪਣੀ ਰਾਏ ਆ। ਪਰ ਮੈਂ ਇੱਥੇ ਤੁਹਾਨੂੰ ਸ਼ੁਭ ਤੇ ਅਸ਼ੁਭ ਸੰਕੇਤ ਤੁਹਾਨੂੰ ਜ਼ਰੂਰ ਦੱਸਦੀ। ਜੇ ਘਰ ਦੇ ਵਿੱਚ ਕੁੱਤਾ ਪਾਲਿਆ, ਜੇ ਤੁਹਾਡੇ ਹੱਥ ਪੈਰ ਚੱਟਣ ਲੱਗ ਜਾਂਦਾ ਹਨਾ, ਵੀ ਕੁੱਤਾ ਆਪਾਂ ਨੂੰ ਪਿਆਰ ਕਰਦਾ ਜਦੋਂ ਆਪਾਂ ਘਰ ਦੇ ਵਿੱਚ ਰੱਖਦੇ ਹਾਂ, ਜਾਂ ਤੁਹਾਡੇ ਨਾਲ ਬਹੁਤ ਜ਼ਿਆਦਾ ਖੇਡਦਾ, ਜਿਹਦੇ ਨਾਲ ਜ਼ਿਆਦਾ ਖੇਡਦਾ, ਜ਼ਿਆਦਾ ਉਹਦੇ ਨਜ਼ਦੀਕ ਰਹਿੰਦਾ, ਤਾਂ ਉਹਦੇ ਵਿੱਚ ਬਹੁਤ ਜ਼ਿਆਦਾ ਪੋਜ਼ੀਟਿਵ ਐਨਰਜੀ ਹੁੰਦੀ ਹੈ ਜੀ। ਕੁੱਤਾ ਤਾਂ ਕਰਕੇ ਉਹਨੂੰ ਪਿਆਰ ਕਰਦਾ ਹੁੰਦਾ ਹੈਗਾ। ਜਿਹਦੇ ਵਿੱਚ ਬਹੁਤ ਜ਼ਿਆਦਾ ਪੋਜ਼ੀਟਿਵ ਐਨਰਜੀ ਹੋਵੇ, ਉਹ ਇਨਸਾਨ ਸਫਲ ਜ਼ਰੂਰ ਹੁੰਦਾ, ਉਹਨੂੰ ਸਫਲਤਾ ਤੋਂ ਪਹੁੰਚਣ ਲਈ ਕੋਈ ਨਹੀਂ ਰੋਕਦਾ। ਇੱਕ ਦਿਨ ਉਹ ਸਫਲ ਇਨਸਾਨ ਹੁੰਦਾ ਜਿਹਦੇ ਨਾਲ ਕੁੱਤਾ ਜ਼ਿਆਦਾ ਰਹੇ। ਇਹ ਤੁਹਾਡੇ ਘਰ ਦੇ ਵਿੱਚ ਰੱਖੇ ਹੋਏ ਕੁੱਤੇ ਬਾਰੇ ਦੱਸਦੇ ਹਾਂ। ਸ਼ੁਭ ਸੰਕੇਤ ਇਹ ਹੁੰਦੇ, ਜਿਵੇਂ ਆਪਾਂ ਘਰ ਦਾ ਪਾਲਤੂ ਕੁੱਤਾ ਹੈ, ਚਾਹੇ ਕੋਈ ਬਾਹਰਲਾ ਕੁੱਤਾ, ਜੇ ਤੁਹਾਡੇ ਘਰ ਦੇ ਵਿੱਚ ਕੋਈ ਹੱਡੀ ਲਿਆ ਕੇ ਰੱਖ ਦਿੰਦਾ ਜਾਂ ਕੋਈ ਮਾਸ ਦਾ ਟੁਕੜਾ ਸਿੱਟ ਦਿੰਦਾ ਹੈ, ਬਹੁਤ ਸ਼ੁਭ ਹੁੰਦਾ। ਜੇ ਕੋਈ ਇਸ ਤਰ੍ਹਾਂ ਕੋਈ ਤੁਹਾਨੂੰ ਦਿਸ ਵੀ ਜਾਵੇ ਤਾਂ ਚੀਜ਼ ਉਹਨੂੰ ਚੱਕ ਕੇ ਬਾਹਰ ਸਿੱਟ ਦੇਣੀ ਹੈ ਤੇ ਤੁਸੀਂ ਗਰੀਬ ਨੂੰ ਪੁੰਨ ਜ਼ਰੂਰ ਕਰਨਾ ਹੈ, ਤਾਂ ਕਿ ਤੁਹਾਡੇ ਦੇ ਘਰ ਦੇ ਵਿੱਚ ਕੋਈ ਪਾਪ, ਕਲਾ, ਕਲੇਸ਼ ਕੋਈ ਆਉਣ ਵਾਲੀ ਹੁੰਦੀ ਹੈ ਬਾਧਾ, ਉਹ ਟਲ ਜੇ।
ਜਦੋਂ ਇਹ ਚੀਜ਼ ਘਰ ਦੇ ਵਿੱਚੋਂ ਆ ਕੇ ਕੁੱਤਾ ਲਿਆ ਕੇ ਸਿੱਟ ਦਿੰਦਾ, ਸਾਰੇ ਪਰਿਵਾਰ ਪਰੇਸ਼ਾਨ ਹੋ ਜਾਂਦਾ, ਬਿਮਾਰੀਆਂ 'ਚ ਸਾਰਾ ਘਰ ਜਾਂਦਾ, ਸਭ ਦੀ ਕਿਸੇ ਨਾ ਕਿਸੇ ਦੀ ਸਿਹਤ ਖਰਾਬ ਰਹਿੰਦੀ ਹੈ ਪਰਿਵਾਰ ਦੇ ਕਿਸੇ ਮੈਂਬਰ ਦੀ। ਕਈ ਵਾਰ ਸਾਰੇ ਪਰਿਵਾਰ ਦੇ ਮੈਂਬਰਾਂ ਦੀ ਸਿਹਤ ਖਰਾਬ ਹੋ ਜਾਂਦੀ ਹੈ ਜਦੋਂ ਕੁੱਤਾ ਇਸ ਤਰ੍ਹਾਂ ਕੋਈ ਚੀਜ਼ ਲਿਆ ਕੇ ਘਰੇ ਸਿੱਟਦਾ ਜੀ। ਜਦੋਂ ਕੁੱਤਾ ਤੁਹਾਡੇ ਘਰ ਦੇ ਕੋਲੇ ਆ ਕੇ ਉੱਚੀ ਉੱਚੀ ਰੋਣ ਲੱਗ ਜਾਂਦਾ ਤਾਂ ਤੁਸੀਂ ਉਹਨੂੰ ਭਜਾਓ ਨਾ, ਤੁਸੀਂ ਉਹਨੂੰ ਭੋਜਨ ਛਕਾਓ। ਜੇ ਉਹ ਭੋਜਨ ਛਕ ਕੇ ਚਲਾ ਜਾਂਦਾ ਤਾਂ ਉਹ ਕੋਈ ਮਾੜਾ ਨਹੀਂ ਹੁੰਦਾ ਜੀ, ਉਹ ਸ਼ੁਭ ਹੀ ਹੁੰਦਾ। ਜੇ ਉਹ ਭੋਜਨ ਛਕਣ ਤੋਂ ਬਾਅਦ ਫਿਰ ਇਸ ਤਰ੍ਹਾਂ ਚੀਕਦਾ ਤਾਂ ਫਿਰ ਤੁਹਾਨੂੰ ਥੋੜ੍ਹਾ ਜਿਹਾ ਆਪਣੇ ਆਪ ਨੂੰ ਸੁਚੇਤ ਹੋਣ ਦੀ ਲੋੜ ਆ। ਫਿਰ ਤੁਸੀਂ ਉਹਨੂੰ ਉੱਥੋਂ ਵੀ ਭੋਜਨ ਛਕਾ ਕੇ ਭਜਾਓ ਉੱਥੋਂ ਤੁਸੀਂ ਉਹਨੂੰ। ਕਈ ਵਾਰ ਕੀ ਹੁੰਦਾ, ਕੋਈ ਕੁੱਤਾ ਤੁਹਾਡੇ ਘਰ ਕੋਲੇ ਆ ਕੇ ਮਰ ਜਾਂਦਾ ਤੇ ਜਾਂ ਕਈ ਵਾਰ ਕੋਈ ਬੈਠਾ ਕੁੱਤਾ ਹੀ ਅਚਾਨਕ ਤੁਹਾਡੇ ਘਰ ਕੋਲੇ ਆ ਕੇ ਮਰ ਜਾਂਦਾ, ਤਾਂ ਤੁਸੀਂ ਸਮਝੋ ਕਿ ਕੁੱਤੇ ਨੂੰ ਤੁਸੀਂ ਚੱਕਣਾ, ਉਹਨੂੰ ਚੱਕ ਕੇ ਚੰਗਾ ਟੋਆ ਪੱਟ ਕੇ ਉਹਨੂੰ ਦੱਬ ਦੇਣਾ। ਦੱਬਣ ਤੋਂ ਬਾਅਦ ਤੁਸੀਂ ਕਿਸੇ ਦੋ ਗਰੀਬ ਬੰਦਿਆਂ ਦੀ ਸੇਵਾ ਜ਼ਰੂਰ ਕਰਨੀ, ਚਾਹੇ ਕਿਸੇ ਨੂੰ ਦਵਾਈ ਲਈ ਪੈਸੇ ਦੇ ਦਿਓ, ਚਾਹੇ ਕੋਈ ਕਿਸੇ ਦੇ ਘਰੇ ਕੋਈ ਸੇਰ ਦੋ ਸੇਰ ਆਟਾ ਦੇ ਦਿਓ, ਗਰੀਬ ਨੂੰ ਆਟਾ ਪਾ ਦਿਓ। ਇੰਨਾ ਕੁ ਪੁੰਨ ਜ਼ਰੂਰ ਕਰੋ, ਫਿਰ ਕੋਈ ਦੁੱਖ ਨਹੀਂ। ਨਹੀਂ, ਉਹ ਮਰਨ ਦਾ ਕਾਰਨ ਉਹਦਾ ਇਹ ਹੁੰਦਾ, ਤੁਹਾਡੇ ਘਰ ਦੇ ਵਿੱਚ ਬਹੁਤ ਜ਼ਿਆਦਾ ਨੈਗੇਟਿਵ ਐਨਰਜੀ ਹੈ, ਤੁਹਾਡਾ ਸਮਾਂ ਬੁਰਾ ਆਉਣ ਵਾਲਾ, ਇਹਦੇ ਲਈ ਉਹ ਮਰ ਜਾਂਦਾ, ਮਰ ਜਾਂਦਾ। ਤੁਹਾਨੂੰ ਬੁਰੇ ਆਉਣ ਵਾਲੇ ਸਮੇਂ ਦਾ ਸੰਕੇਤ ਉਹ ਦੇ ਜਾਂਦਾ ਵੀ ਤੁਹਾਡੇ ਤੇ ਸਮਾਂ ਬਹੁਤ ਬੁਰਾ ਆ ਰਿਹਾ। ਜੇਕਰ ਦੋ ਕੁੱਤੇ ਆਪਸ 'ਚ ਦੂਰ ਲੜਦੇ ਕਿਤੇ ਤੁਹਾਨੂੰ ਰਸਤੇ ਟੱਕਰ ਜਾਣ, ਉਹ ਤਾਂ ਸ਼ੁਭ ਹੁੰਦੇ ਆ ਜੀ, ਉਹ ਮਾੜੇ ਨਹੀਂ ਹੁੰਦੇਗੇ। ਜੇ ਉਹੀ ਕੁੱਤੇ ਲੜਦੇ ਲੜਦੇ ਤੁਹਾਡੇ ਘਰ ਕੋਲੇ ਆ ਜਾਣ, ਤੁਹਾਡੇ ਬਾਹਰ ਕੋਲੇ ਆ ਕੇ ਲੜਨ ਲੱਗ ਜਾਣ, ਤਾਂ ਸਮਝੋ ਤੁਸੀਂ ਵੀ ਸਾਡੇ ਘਰ ਦੇ ਵਿੱਚ ਕੋਈ ਕਲਾ ਕਲੇਸ਼ ਹੋਣ ਵਾਲੀ ਹੈ, ਕੋਈ ਪਰਿਵਾਰ ਦੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਸੰਕਟ ਆ ਸਕਦਾ ਹੈਗਾ ਤੇ ਕਿਸੇ ਫਾਲਤੂ ਦੀ ਲੜਾਈ ਝਗੜਿਆਂ ਦੇ ਵਿੱਚ ਤੁਹਾਨੂੰ ਨਹੀਂ ਪੈਣਾ ਚਾਹੀਦਾ, ਪਾਉਂਗੇ ਤਾਂ ਤੁਸੀਂ ਫਸ ਜਾਓਗੇ ਜੀ। ਤੇ ਇਹ ਉਹ ਤੁਹਾਨੂੰ ਬਾਹਰਲੇ ਲੜਾਈ ਝਗੜਿਆਂ ਦੇ ਉੱਤੇ ਜਾਂ ਤੁਹਾਡੇ ਘਰ ਦੇ ਵਿੱਚ ਕੋਈ ਸੰਕਟ ਆਉਣਾ ਹੁੰਦਾ, ਉਹਦੇ ਬਾਰੇ ਉਹ ਸੁਚੇਤ ਕਰ ਰਿਹਾ ਹੁੰਦਾ। ਤੁਸੀਂ ਜ਼ਿਆਦਾ ਨਾ ਬੋਲੋ, ਕਿਸੇ ਵੀ ਲੜਾਈ ਝਗੜੇ ਦੇ ਵਿੱਚ ਤੁਸੀਂ ਨਾ ਪਾਓ। ਇੰਨਾ ਕੰਮ ਤੁਸੀਂ 7-8 ਦਿਨ ਕਰੋ, ਫਿਰ ਤੁਸੀਂ ਦੇਖੋਗੇ ਫਿਰ ਤੁਹਾਡੇ ਲਈ ਉਹ ਕੋਈ ਮਾੜਾ ਸਮਾਂ ਨਹੀਂ ਹੋਊ। ਬਾਕੀ ਆਪਾਂ ਤੁਹਾਨੂੰ ਕੁੱਤੇ ਦੇ ਮਾੜੇ ਸਮੇਂ ਬਾਰੇ ਜਾਂ ਮਾੜੇ ਸੰਕੇਤ ਬਾਰੇ ਦੱਸ ਹੀ ਦਿੱਤਾ। ਤੇ ਕਈ ਵਾਰ ਜਿਵੇਂ ਹੁਣ ਮਰ ਜਾਂਦਾ ਜਾਂ ਸ਼ਨੀਵਾਰ ਨੂੰ ਵਾਰ-ਵਾਰ ਤੁਹਾਡੇ ਘਰ ਕਾਲਾ ਕੁੱਤਾ ਆਉਂਦਾ, ਤਾਂ ਫਿਰ ਤੁਹਾਨੂੰ ਮੈਂ ਦੋ ਉਪਾਅ ਦੱਸ ਦਿੱਤੇ, ਦੁਬਾਰਾ ਫਿਰ ਮੈਂ ਰਿਪੀਟ ਕਰ ਦਿੰਦੀ ਹਾਂ। ਸ਼ਨੀਵਾਰ ਵਾਲੇ ਦਿਨ ਸ਼ਨੀ ਮੰਦਿਰ ਦੇ ਵਿੱਚ ਜਾ ਕੇ ਤੁਸੀਂ ਸਰ੍ਹੋਂ ਤੇਲ ਦਾ ਦੀਵਾ ਲਾ ਸਕਦੇ ਹੋ, ਇਹਦੇ ਨਾਲ ਤੁਹਾਡਾ ਸੰਕਟ ਖਤਮ ਹੋ ਜਾਊਗਾ। ਜੇ ਸ਼ਨੀ ਮੰਦਿਰ ਨਹੀਂ ਵੀ, ਤੁਸੀਂ ਸ਼ਿਵ ਮੰਦਿਰ ਹੈ ਤੁਹਾਡੇ ਘਰ ਨਜ਼ਦੀਕ, ਤੁਸੀਂ ਸ਼ਿਵ ਮੰਦਿਰ ਦੇ ਵਿੱਚ ਜਾਓ, ਇੱਕ ਲੋਟਾ ਘਰੋਂ ਜਲ ਭਰ ਕੇ ਲੈ ਜਾਓ ਤੇ ਜਲ ਚੜ੍ਹਾ ਕੇ ਆਓ। ਤੁਸੀਂ ਦੇਖੋ ਤੁਹਾਨੂੰ ਇਹਦੇ ਨਾਲ ਵੀ ਕੁਛ ਰਾਹਤ ਮਿਲੂਗੀ, ਇਹ ਜੋ ਬੁਰਾ ਸਮਾਂ ਇਹ ਟਲ ਜੂਗਾ। ਤੇ ਕੁੱਤੇ ਕਈ ਵਾਰ ਕੀ ਹੁੰਦਾ ਜੀ, ਆਪਣੇ ਘਰ ਦੇ ਵਿੱਚ ਸਮਾਂ ਬੁਰਾ ਆਉਣ ਵਾਲਾ ਹੁੰਦਾ ਨਾ, ਕੁੱਤਾ ਉਹਨੂੰ ਟਾਲ ਦਿੰਦਾ, ਸੰਕਟ ਆਪਣੇ ਉੱਤੇ ਲੈ ਲੈਂਦਾ, ਕਿ ਉਹਦੀ ਸੁੰਘਣ ਦੀ, ਉਹ ਦੇਖਣ ਦੀ, ਸਮਝਣ ਦੀ ਸ਼ਕਤੀ ਬਹੁਤ ਜ਼ਿਆਦਾ ਹੁੰਦੀ ਹੈ। ਉਹ ਮਾੜੇ ਸਮੇਂ ਨੂੰ ਬਹੁਤ ਛੇਤੀ ਭਾਂਪ ਲੈਂਦਾ, ਇਹਦੇ ਲਈ ਉਹ ਇਸ ਤਰ੍ਹਾਂ ਕਰਦਾ ਹੁੰਦਾ। ਪਰ ਇਹ ਛੋਟੀਆਂ ਛੋਟੀਆਂ ਗੱਲਾਂ ਹੁੰਦੀਆਂ ਜਿਹੜੀਆਂ ਆਪਾਂ ਧਿਆਨ 'ਚ ਰੱਖੀਏ। ਤੇ ਕਿਵੇਂ ਤੁਹਾਡੇ ਘਰੇ ਕੁੱਤਾ ਵੇਖ, ਮੈਂ ਤੁਹਾਨੂੰ ਕਈ ਵਾਰ ਦੱਸ ਦਿੱਤਾ, ਬਾਹਰੋਂ ਕੁੱਤਾ ਆ ਕੇ ਬੈਠਾ ਵੀ, ਉਹਦੇ ਨੁਕਸਾਨ ਫਾਇਦੇ ਵੀ ਦੱਸ ਦਿੱਤੇ ਤੇ ਘਰ ਦੇ ਕੁੱਤੇ ਦੇ ਵੀ। ਜੇ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਿਓ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਤੁਸੀਂ ਕੀਮਤੀ ਸਮਾਂ ਕੱਢ ਕੇ ਮੇਰੇ ਨਾਲ ਜੁੜੇ ਹੋ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ।